ਇਸ ਜੀਵਨ ਨੂੰ ਧੰਨ Guru Granth Sahib Ji ਮਹਾਰਾਜ ਦੀ ਬਾਣੀ ਯਾਤਰਾ ਕਹਿੰਦੀ ਹੈ, ਸਫ਼ਰ ਕਹਿੰਦੀ ਹੈ। ਸਫ਼ਰ, ਯਾਤਰਾ। ਯਾਤਰਾ ਦੇ ਵਿੱਚ ਕੌਣ ਹੈ? ਦੋ ਹਸਤੀਆਂ ਨੇ, ਤਨ ਤੇ ਮਨ, ਇਹ ਦੋਵੇਂ ਯਾਤਰਾ ਦੇ ਵਿੱਚ। ਤਨ ਦੀ ਯਾਤਰਾ ਕਿਵੇਂ ਸ਼ੁਰੂ ਹੋਈ, ਕਦੋਂ ਸ਼ੁਰੂ ਹੋਈ, ਪਹਿਲੇ ਮੈਂ ਥੋੜਾ ਜਿਹਾ ਇਸ ਨੂੰ ਖੋਲਾਂ। ਪਹਿਲੇ ਇਹ ਸਮਝਣਾ ਹੈ ਤਨ ਹੈ ਕੀ, ਕੀ ਹੈ ਤਨ? ਗੁਰਬਾਣੀ ਅਨੁਸਾਰ ਤਨ ਸਿਰਫ ਭੋਜਨ ਹੈ, ਰੋਟੀ ਹੈ, ਔਰ ਕੁਛ ਵੀ ਨਹੀਂ, ਕੁਛ ਵੀ ਨਹੀਂ। ਤੁਸੀਂ ਆਖੋਗੇ ਮੈਂ ਕੀ ਆਖ ਰਿਹਾ, ਠੀਕ ਕਹਿ ਰਿਹਾ। ਤਨ ਰੋਟੀ ਹੈ, ਹੋਰ ਕੁਛ ਵੀ ਨਹੀਂ। ਇਹ ਰੋਟੀ ਤੋਂ ਬਣਿਆ ਤੇ ਰੋਟੀ ਦੇ ਆਸਰੇ ਤੇ ਜੀਵਦਾ। ਤੁਸੀਂ ਆਖੋਗੇ ਰੋਟੀ ਤੋਂ ਬਣਿਆ? ਹਾਂ, ਰੋਟੀ ਤੋਂ ਬਣਿਆ। ਧੰਨ Guru Granth Sahib Ji ਮਹਾਰਾਜ ਦੀ ਬਾਣੀ ਦਾ ਫਰਮਾਨ, ਰਕਤ ਬਿੰਦ ਕਰ ਨਿਮਿਆ ਅਗਨ ਉਦਰ ਮਝਾਰ। ਇੱਕ ਇੱਕ ਬੋਲ ਬੜੇ ਧਿਆਨ ਨਾਲ ਸੁਣਨਾ। ਤਨ ਦੀ ਬਣਤਰ ਹੋਈ ਏ ਲਹੂ ਤੋਂ ਔਰ ਬਿੰਦ ਤੋਂ। ਗੁਰਬਾਣੀ ਦਾ ਵਾਕ, ਰਕਤ ਬਿੰਦ ਕਰ ਨਿਮਿਆ। ਇਹ ਰਕਤ ਤੇ ਬਿੰਦ ਤੋਂ ਇਹਦਾ ਨਿਰਮਾਣ ਹੋਇਆ ਹੈ, ਇਹਦੀ ਬਨਾਵਟ ਹੋਈ ਹੈ, ਇਹ ਬਣਿਆ। ਫਿਰ ਗੁਰਬਾਣੀ ਇੰਜ ਖੋਲਦੀ ਹੈ, ਮਾਂ ਕੀ ਰਕਤ ਪਿਤਾ ਬਿੰਧਾਰਾ। ਲਹੂ ਹੈ ਮਾਂ ਦਾ, ਬਿੰਦ ਹੈ ਪਿਤਾ ਦਾ। ਸਤਿਗੁਰ ਦੀ ਬਾਣੀ ਦਾ ਫਰਮਾਨ। ਫਿਰ ਸਤਿਗੁਰ ਦੀ ਬਾਣੀ ਇੰਜ ਖੋਲਦੀ ਖੋਲੀ ਜਾਂਦੀ ਹੈ, ਰਕਤ ਬਿੰਦ ਕਰ ਨਿਮਿਆ ਅਗਨ ਉਦਰ ਮਝਾਰ। ਮਾਂ ਕੀ ਰਕਤ ਪਿਤਾ ਬਿੰਧਾਰਾ, ਬਿੰਦ ਤੇ ਜਿਨ ਪਿੰਡ ਕੀਆ ਅਗਨ ਕੁੰਡ ਰਹਾਇਆ। ਦਸ ਮਾਸ ਮਾਤਾ ਉਦਰ ਰਾਖਿਆ ਬਹੁਰ ਲਾਗੀ ਮਾਇਆ। ਇਹ ਤਨ ਖੂਨ ਹੈ, ਇਹ ਤਨ ਬਿੰਦ ਹੈ। ਬਿੰਦ ਤੇ ਖੂਨ ਤੋਂ ਇਸ ਦਾ ਨਿਰਮਾਣ ਹੋਇਆ। ਰਕਤ ਬਿੰਦ ਕਰ ਨਿਮਿਆ, ਨਿਮਿਆ ਤੋਂ ਮੁਰਾਦ ਨਿਰਮਾਣ ਹੋਇਆ, ਬਣਾਵਟ ਹੋਈ ਹੈ, ਬਣਿਆ। ਲਹੂ ਤੋਂ ਬਣਿਆ, ਖੂਨ ਤੋਂ ਬਣਿਆ ਔਰ ਬਿੰਦ ਤੋਂ ਬਣਿਆ।
ਰਕਤ ਬਿੰਦ ਕਰ ਨਿਮਿਆ। ਹੁਣ ਪ੍ਰਸ਼ਨ ਖੜਾ ਹੁੰਦਾ ਹੈ, ਲਹੂ ਕਿਵੇਂ ਬਣਦਾ ਹੈ, ਬਿੰਦ ਕਿਵੇਂ ਬਣਦਾ ਹੈ? ਰੋਟੀ ਤੋਂ ਹੋਰ ਕਿਸ ਤੋਂ ਬਣਦਾ ਹੈ? ਭੋਜਨ ਤੋਂ ਖੂਨ ਬਣਦਾ ਹੈ, ਭੋਜਨ ਤੋਂ ਬਿੰਦ ਬਣਦਾ ਹੈ, ਹੋਰ ਕਿਸ ਤੋਂ ਬਣਦਾ ਹੈ? ਇਹ ਤਨ ਰੋਟੀ ਤੋਂ ਬਣਿਆ ਹੈ। ਮੂਲ ਰੂਪ ਦੇ ਚ ਇਹ ਤਨ ਭੋਜਨ ਤੋਂ ਬਣਿਆ। ਇੱਕ ਦਫਾ ਮੈਂ ਫਿਰ ਦੁਹਰਾਵਾਂ, ਰਕਤ ਬਿੰਦ ਕਰ ਨਿਮਿਆ, ਰਕਤ ਲਹੂ ਖੂਨ ਬਿੰਦ, ਲਹੂ ਤੇ ਬਿੰਦ ਤੋਂ ਜੋੜ ਤੋਂ ਇਸ ਦਾ ਨਿਰਮਾਣ ਹੋਇਆ ਹੈ, ਇਸ ਤਨ ਦੀ ਬਨਾਵਟ ਹੋਈ ਹੈ। ਫਿਰ ਗੁਰਬਾਣੀ ਇੰਜ ਖੋਲਦੀ ਹੈ, ਮਾਂ ਕੀ ਰਕਤ ਪਿਤਾ ਬਿੰਧਾਰਾ, ਖੂਨ ਮਾਂ ਦਾ ਬਿੰਦ ਪਿਤਾ ਦਾ। ਫਿਰ ਗੁਰਬਾਣੀ ਇੰਜ ਖੋਲਦੀ ਹੈ, ਬਿੰਦ ਤੇ ਜਿਨ ਪਿੰਡ ਕੀਆ ਅਗਨ ਕੁੰਡ ਰਾਇਆ, ਦਸ ਮਾਸ ਮਾਤਾ ਉਦਰ ਰਾਖਿਆ ਬਹੁਰ ਰਾਗੀ ਮਾਹਿਆ। ਇਹਦਾ ਨਿਰਮਾਣ, ਇਹਦੀ ਬਨਾਵਟ ਰਕਤ ਬਿੰਦ ਤੋਂ ਹੋਈ ਹੈ, ਲਹੂ ਤੋਂ ਤੇ ਬਿੰਦ ਤੋਂ। ਤੋ ਪ੍ਰਸ਼ਨ ਪੈਦਾ ਹੁੰਦਾ ਹੈ, ਲਹੂ ਕਿਵੇਂ ਬਣਦਾ ਹੈ, ਬਿੰਦ ਕਿਵੇਂ ਬਣਦਾ ਹੈ? ਭੋਜਨ ਤੋਂ, ਰੋਟੀ ਤੋਂ। ਖੂਨ ਰੋਟੀ ਤੋਂ ਬਣਦਾ ਹੈ, ਬਿੰਦ ਰੋਟੀ ਤੋਂ ਬਣਦਾ ਹੈ। ਤੋ ਫਿਰ ਇੰਜ ਕਹਿ ਦੋ ਇਹ ਤਨ ਰੋਟੀ ਤੋਂ ਬਣਿਆ, ਹੋਰ ਕਿਸ ਤੋਂ ਬਣਿਆ? ਇਹ ਸਰੀਰ ਰੋਟੀ ਤੋਂ ਬਣਿਆ, ਭੋਜਨ ਤੋਂ ਬਣਿਆ। ਗੁਰਬਾਣੀ ਐਸਾ ਕਹਿੰਦੀ ਹੈ, ਨਿਰਾ ਭੋਜਨ ਤੋਂ ਹੀ ਨਹੀਂ ਬਣਿਆ, ਇਹ ਜੀਵੇਗਾ ਵੀ ਭੋਜਨ ਦੇ ਆਸਰੇ ਤੇ, ਬਿਨਾਂ ਰੋਟੀ ਤੋਂ ਜੀ ਵੀ ਨਹੀਂ ਸਕਦਾ, ਨਹੀਂ ਜੀ ਸਕਦਾ। ਤਨ ਰੋਟੀ ਤੋਂ ਜਮਿਆ, ਤਨ ਰੋਟੀ ਦੇ ਆਸਰੇ ਤੇ ਜੀਵੇਗਾ। ਇਸ ਵਾਸਤੇ ਗੁਰਬਾਣੀ ਨੇ ਚਾਰ ਹਸਤੀਆਂ ਨੂੰ, ਚਾਰ ਵਸਤੂਆਂ ਨੂੰ ਪੂਜਨੀਕ ਆਖਿਆ, ਧੰਨ ਧੰਨ ਕਰਕੇ ਆਖਿਆ। ਬੜੇ ਧਿਆਨ ਨਾਲ ਸੁਣਨਾ, ਕਿਹੜੀਆਂ ਚਾਰ? ਪਾਤਸ਼ਾਹ ਕਹਿੰਦੇ ਨੇ, ਧੰਨ ਗੋਪਾਲ, ਧੰਨ ਗੁਰਦੇਵ, ਧੰਨ ਅਨਾਦ ਭੂਖੇ ਕਵਲ ਟੇਕੇ। ਧੰਨਤਾ ਦੇ ਯੋਗ ਹੈ ਗੋਪਾਲ ਪਰਮਾਤਮਾ, ਪੂਜਣ ਯੋਗ ਹੈ। ਫਿਰ ਮਹਾਰਾਜ ਕਹਿੰਦੇ ਨੇ, ਭਗਤ ਕਬੀਰ ਜੀ ਦਾ ਇਹ ਸ਼ਬਦ ਹੈ, ਧੰਨ ਗੋਪਾਲ ਧੰਨ ਗੁਰਦੇਵ, ਪੂਜਣ ਯੋਗ ਹੈ ਗੁਰੂ ਜਿਹਦਾ ਸਦਕਾ ਗੋਪਾਲ ਦਾ ਪਤਾ ਚੱਲਦਾ ਹੈ, ਪਰਮਾਤਮਾ ਦਾ ਪਤਾ ਚੱਲਦਾ ਹੈ।
ਧੰਨ ਗੋਪਾਲ, ਧੰਨ ਗੁਰਦੇਵ, ਧੰਨ ਅਨਾਦ ਭੂਖੇ ਕਵਲ ਟੇਕੇ। ਧੰਨ ਹੈ ਰੋਟੀ, ਧੰਨ ਹੈ ਅੰਨ, ਪੇਟ ਦੇ ਚ ਪੈ ਜਾਏ ਤੇ ਗੁਰੂ ਵੀ ਚੰਗਾ ਲੱਗਦਾ ਹੈ, ਰੱਬ ਵੀ ਚੰਗਾ ਲੱਗਦਾ ਹੈ, ਤੇ ਜੇ ਪੇਟ ਦੇ ਚ ਰੋਟੀ ਨਹੀਂ ਪਈ, ਨਾ ਗੁਰੂ ਚੰਗਾ ਲੱਗਦਾ ਹੈ, ਨਾ ਪਰਮਾਤਮਾ ਚੰਗਾ ਲੱਗਦਾ। ਧੰਨ ਅਨਾਦ, ਧੰਨਤਾ ਦੇ ਯੋਗ ਹੈ ਅੰਨ। ਗੁਰੂ ਅਮਰਦਾਸ ਜੀ ਨੇ ਐਵੇਂ ਨਹੀਂ ਕਹਿ ਦਿੱਤਾ ਸੀ, ਪਹਿਲੇ ਪੰਗਤ ਪਾਛੇ ਸੰਗਤ। ਪਤਾ ਹੈ ਧੰਨ ਗੁਰੂ ਅਮਰਦਾਸ ਜੀ ਮਹਾਰਾਜ ਨੇ ਐਸਾ ਕਿਉਂ ਕਹਿ ਦਿੱਤਾ? ਦਰਅਸਲ ਦੂਰ ਦੂਰ ਤੋਂ ਲੋਕੀ ਪੈਦਲ ਆਉਂਦੇ ਸਨ, ਦਸ ਮੀਲ ਤੋਂ, ਵੀਹ ਮੀਲ ਤੋਂ, ਤੀਹ ਮੀਲ ਤੋਂ, ਕੋਈ ਘੋੜਿਆਂ ਤੇ ਅਸਵਾਰ, ਕੋਈ ਊਠਾਂ ਤੇ ਅਸਵਾਰ, ਵਿਚਾਰੇ ਕੁਝ ਪੈਦਲ, ਕੋਈ ਇਸ ਤੋਂ ਵੀ ਲੰਬੀ ਯਾਤਰਾ ਤੋਂ ਆਉਂਦੇ ਸਨ। ਰਸਤੇ ਦੇ ਵਿੱਚ ਹੋਟਲ ਮੋਟਲ ਰੈਸਟੋਰੈਂਟ ਢਾਬੇ ਨਹੀਂ ਆਉਂਦੇ ਸਨ। ਕਿਧਰੇ ਕਿਦਾਂ ਕੋਈ ਸਰਾਂ ਵਿੱਚ, ਕਿਸੇ ਧਰਮਸ਼ਾਲਾ ਥੋੜਾ ਬਹੁਤ ਕਿਧਰੇ ਅੰਨ ਪਾਣੀ ਦਾ ਇੰਤਜ਼ਾਮ ਹੋਵੇ ਤੇ ਹੋਵੇ, ਨਹੀਂ ਤੇ ਅਕਸਰ ਲੋਕੀ ਭੁੱਜੇ ਛੋਲੇ ਨਾਲ ਚੁੱਕਦੇ ਹੁੰਦੇ ਸਨ ਜਾਂ ਫਿਰ ਪਿੰਨੀਆਂ ਬਣਾ ਲੈਂਦੇ ਸਨ ਘਿਓ ਦੀਆਂ, ਉਹ ਕਈ ਕਈ ਦਿਨ ਰਸਤੇ ਛਕਦੇ ਸਨ। ਗੁਰੂ ਅਮਰਦਾਸ ਜੀ ਮਹਾਰਾਜ ਨੇ ਨਿਯਮ ਬਣਾ ਦਿੱਤਾ, ਥੱਕੇ ਤਰੁੱਟੇ ਦਸ ਵੀਹ ਮੀਲ ਤੀਹ ਮੀਲ ਤੋਂ ਪੈਦਲ ਚੱਲ ਕੇ ਆਏ ਨੇ, ਪਹਿਲੇ ਪੰਗਤ ਜਾ ਕੇ ਪਹਿਲੇ ਅੰਨ ਪਾਣੀ ਛਕ ਲੋ, ਫਿਰ ਸੰਗਤ ਦੇ ਚ। ਭੁੱਖੇ ਮਨੁੱਖ ਨੂੰ ਭੋਜਨ ਯਾਦ ਆਉਂਦਾ ਹੈ, ਭਜਨ ਨਹੀਂ। ਭੁੱਖੇ ਮਨੁੱਖ ਨੂੰ ਰੋਟੀ ਯਾਦ ਆਉਂਦੀ ਹੈ, ਪ੍ਰਮਾਤਮਾ ਨਹੀਂ। ਮੈਂ ਯਕੀਨ ਨਾਲ ਕਹਿੰਦਾ, ਰਮਜ਼ਾਨ ਦੇ ਮਹੀਨੇ 'ਚ ਇੱਕ ਮਹੀਨਾ ਪੂਰਾ ਮੁਸਲਮਾਨ ਲੋਕ ਰੋਜ਼ੇ ਰੱਖਦੇ ਨੇ, ਤੋ ਕਿਆ ਇੱਕ ਮਹੀਨਾ ਖੁਦਾ ਯਾਦ ਆਉਂਦਾ ਹੈ? ਸਾਰਾ ਦਿਨ ਰੋਟੀ ਯਾਦ ਆਉਂਦੀ ਹੈ। ਭੁੱਖੇ ਮਨੁੱਖ ਨੂੰ ਪਰਮਾਤਮਾ ਯਾਦ ਨਹੀਂ ਆ ਸਕਦਾ। ਕਬੀਰ ਜੈਸੇ ਸੰਤ ਨੇ ਤੇ ਇਹ ਕਹਿ ਦਿੱਤਾ ਹੈ, ਭੂਖੇ ਭਗਤ ਨਾ ਕੀਜੇ, ਇਹ ਮਾਲਾ ਆਪਣੀ ਲੀਜੈ। ਐ ਪਕੜ ਆਪਣੀ ਮਾਲਾ, ਭੁੱਖਿਆਂ ਤੇਰਾ ਨਾਮ ਨਹੀਂ ਜਪਿਆ ਜਾਂਦਾ। ਭੂਖੇ ਭਗਤ ਨਾ ਕੀਜੇ, ਇਹ ਮਾਲਾ ਆਪਣੀ ਲੀਜੈ। ਤਨ ਰੋਟੀ ਤੋਂ ਬਣਿਆ, ਇਹ ਰੋਟੀ ਦੇ ਆਸਰੇ ਤੇ ਹੀ ਜ਼ਿੰਦਾ ਰਹੇਗਾ, ਉਂਝ ਨਹੀਂ। ਇਸ ਵਾਸਤੇ ਕਬੀਰ ਇਹਨਾਂ ਚਾਰਾਂ ਨੂੰ ਪੂਜਣ ਯੋਗ ਕਹਿੰਦੇ ਨੇ, ਗੋਪਾਲ, ਗੁਰੂ ਤੇ ਅੰਨ। ਧੰਨ ਗੋਪਾਲ, ਧੰਨ ਗੁਰਦੇਵ, ਧੰਨ ਅਨਾਦ ਭੂਖੇ ਕਵਲ ਟੇਕੇ। ਧੰਨ ਓਏ ਸੰਤ ਜਿਨ ਐਸੀ ਜਾਣੀ, ਤਿਨ ਕੋ ਮਿਲਬੋ ਸਾਰੰਗ ਪਾਣੀ। ਉਹ ਸੰਤ ਜੋ ਜਨਨ ਵੀ ਧੰਨਤਾ ਦੇ ਯੋਗ ਨੇ, ਪੂਜਣ ਯੋਗ ਨੇ, ਜਿਨ੍ਹਾਂ ਨੇ ਇਹ ਜਾਣਿਆ ਕਿ ਪ੍ਰਮਾਤਮਾ ਪੂਜਨੀਕ ਹੈ, ਗੁਰੂ ਪੂਜਨੀਕ ਹੈ, ਅੰਨ ਵੀ ਪੂਜਨੀਕ ਹੈ।
ਇਸ ਵਾਸਤੇ ਅੰਨ ਦੀ ਬੇਅਦਬੀ ਵੀ ਪਰਮਾਤਮਾ ਦੀ ਬੇਅਦਬੀ ਹੈ, ਇਹ ਵੀ ਮੈਂ ਅਰਜ਼ ਕਰਦੇ ਹਾਂ। ਅੰਨ ਤੇ ਤਨ ਦੀ ਜ਼ਿੰਦਗੀ ਹੈ, ਅੰਨ ਤੋਂ ਤੇ ਤਨ ਬਣਿਆ, ਅੰਨ ਦੇ ਆਸਰੇ ਤੇ ਤਨ ਜ਼ਿੰਦਾ ਹੈ। ਉਸ ਅੰਨ ਦਾ ਵੀ ਉਸ ਢੰਗ ਨਾਲ ਸਤਿਕਾਰ ਹੋਵੇ ਜੈਸੇ ਕਿ ਗੁਰੂ ਦਾ, ਜੈਸੇ ਕਿ ਪਰਮਾਤਮਾ ਦਾ। ਇਸ ਵਾਸਤੇ ਸੰਗਤ ਤੇ ਪੰਗਤ ਨੂੰ ਗੁਰੂ ਅਮਰਦਾਸ ਜੀ ਨੇ ਬਰਾਬਰੀ ਦੇ ਦਿੱਤੀ ਹੈ। ਸੰਗਤ ਦੇ ਵਿੱਚ ਕੀ ਹੈ? ਭਜਨ। ਪੰਗਤ ਦੇ ਵਿੱਚ ਕੀ ਹੈ? ਭੋਜਨ। ਭਜਨ ਮਨ ਦੀ ਖੁਰਾਕ ਹੈ, ਭੋਜਨ ਤਨ ਦੀ ਖੁਰਾਕ ਹੈ। ਬਿਨਾਂ ਭੋਜਨ ਤੋਂ ਤਨ ਜ਼ਿੰਦਾ ਨਹੀਂ ਰਹਿ ਸਕਦਾ, ਬਿਨਾਂ ਭਜਨ ਤੋਂ ਮਨ ਸੁਖੀ ਨਹੀਂ ਰਹਿ ਸਕਦਾ। ਇਹ ਵੀ ਮੈਂ ਅਰਜ਼ ਕਰਦੇ ਹਾਂ, ਬਿਨਾਂ ਭਜਨ ਤੋਂ ਸੁੱਖ ਕਿੱਥੇ ਹੈ? ਮਨ ਵਿੱਚ ਵਿਆਕੁਲਤਾ ਹੋਵੇਗੀ, ਚਿੰਤਾ ਹੋਵੇਗੀ, ਪਰੇਸ਼ਾਨੀ ਹੋਵੇਗੀ, ਦੁੱਖ ਤੇ ਸੰਤਾਪ ਹੋਵੇਗਾ। ਤਾਂ ਮੈਂ ਅਰਜ਼ ਕਰਾਂ, ਤਨ ਰੋਟੀ ਹੈ, ਰੋਟੀ ਤੋਂ ਬਣਿਆ ਹੈ। ਖੂਨ ਤੇ ਬਿੰਦ ਤੋਂ ਬਣਿਆ, ਖੂਨ ਤੇ ਬਿੰਦ ਰੋਟੀ ਤੋਂ ਬਣਦਾ ਹੈ। ਜਦ ਤਨ ਬਣਿਆ ਰੋਟੀ ਤੋਂ ਹੈ, ਇਹ ਜੀਵੇਗਾ ਵੀ ਰੋਟੀ ਦੇ ਆਸਰੇ ਤੇ। ਤੇ ਸਾਰੀ ਜ਼ਿੰਦਗੀ ਮਨੁੱਖ ਨੂੰ ਜਿਹੜੀ ਚਿੰਤਾ ਹੁੰਦੀ ਹੈ, ਉਹ ਵੀ ਰੋਟੀ ਦੀ ਆਉਂਦੀ ਹੈ। ਕਿਉਂ? ਦੇਖੋ, ਪਾਣੀ ਦੀ ਤੇ ਬਾਰਿਸ਼ ਵੀ ਹੋ ਜਾਂਦੀ ਹੈ, ਪਾਣੀ ਦੇ ਦਰਿਆ ਵੀ ਚੱਲਦੇ ਨੇ, ਰੋਟੀਆਂ ਦੀ ਬਾਰਿਸ਼ ਨਹੀਂ ਆਉਂਦੀ, ਰੋਟੀਆਂ ਦੇ ਦਰਿਆ ਨਹੀਂ ਚੱਲਦੇ। ਪਾਣੀ ਦੀ ਵਰਖਾ ਹੋ ਜਾਂਦੀ ਹੈ, ਪਾਣੀ ਦੇ ਦਰਿਆ ਚੱਲਦੇ ਨੇ, ਪਾਣੀ ਦੀਆਂ ਝੀਲਾਂ ਨੇ, ਸਰੋਵਰ ਨੇ, ਰੋਟੀਆਂ ਦੀ ਬਾਰਿਸ਼ ਨਹੀਂ ਹੁੰਦੀ, ਰੋਟੀਆਂ ਦੇ ਦਰਿਆ ਨਹੀਂ ਚੱਲਦੇ। ਲੱਭਣੀ ਪੈਂਦੀ ਹੈ, ਕਮਾਣੀ ਪੈਂਦੀ ਹੈ। ਗੁਰਬਾਣੀ ਦਾ ਇੱਕ ਹੋਰ ਵਾਕ ਵੀ ਚੇਤੇ ਰੱਖੋ, ਮਨੁੱਖ ਜਿੱਥੇ ਹੈ ਉੱਥੇ ਰੋਟੀ ਨਹੀਂ ਹੈ, ਜਿੱਥੇ ਰੋਟੀ ਹੈ ਉੱਥੇ ਮਨੁੱਖ ਨੂੰ ਜਾਣਾ ਪੈਂਦਾ ਹੈ। ਬੜੇ ਧਿਆਨ ਨਾਲ ਸੁਣਨਾ, ਲਫ਼ਜ਼ ਮੈਂ ਫਿਰ ਦੁਹਰਾਵਾਂ। ਮਨੁੱਖ ਜਿੱਥੇ ਹੈ ਉੱਥੇ ਰੋਟੀ ਨਹੀਂ ਹੈ, ਜਿੱਥੇ ਰੋਟੀ ਹੈ ਮਨੁੱਖ ਨੂੰ ਉੱਥੇ ਜਾਣਾ ਪੈਂਦਾ ਹੈ। ਨੱਕ ਨੱਥ ਜਿੱਥੇ ਦਾਣੇ ਪਏ ਨੇ, ਖਾਣ ਵਾਸਤੇ ਮਨੁੱਖ ਨੂੰ ਉੱਥੇ ਜਾਣਾ ਪਏਗਾ। ਇਹਨੂੰ ਕਿਰਤ ਧੱਕੇ ਮਾਰੇਗੀ, ਇਹਨੂੰ ਰੋਜ਼ੀ ਧੱਕੇ ਮਾਰੇਗੀ। ਮੈਂ ਪੰਕਤੀਆਂ ਫਿਰ ਸੁਣਾਵਾਂ ਤੁਹਾਨੂੰ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੀਆਂ। ਨੱਕ ਨੱਥ ਖਸਮ ਹੱਥ ਕਿਰਤ ਧੱਕੇ ਦੇ। ਤੇ ਕਿਰਤ ਮਨੁੱਖ ਕਿਉਂ ਕਰਦਾ ਹੈ? ਦਾਣਿਆਂ ਵਾਸਤੇ, ਰੋਟੀ ਵਾਸਤੇ, ਔਰ ਕਿਸ ਵਾਸਤੇ? ਮੂਲ ਤੇ ਰੋਟੀ ਹੈ।
ਪਰ ਜਹਾਂ ਦਾਣੇ, ਜਿੱਥੇ ਮਨੁੱਖ ਹੈ ਉੱਥੇ ਦਾਣੇ ਨਹੀਂ ਹੈ, ਜਿੱਥੇ ਮਨੁੱਖ ਹੈ ਉੱਥੇ ਰਿਜ਼ਕ ਨਹੀਂ ਹੈ, ਜਿੱਥੇ ਰਿਜ਼ਕ ਹੈ ਉੱਥੇ ਮਨੁੱਖ ਨੂੰ ਜਾਣਾ ਪੈਂਦਾ ਹੈ। ਬੜੇ ਧਿਆਨ ਨਾਲ ਸੁਣਨਾ। ਜਿੱਥੇ ਮਨੁੱਖ ਹੈ ਉੱਥੇ ਰੋਟੀ ਨਹੀਂ ਹੈ, ਜਿੱਥੇ ਰੋਟੀ ਹੈ ਮਨੁੱਖ ਨੂੰ ਆਪਣੀ ਉਸੇ ਰੋਟੀ ਵਾਸਤੇ ਉੱਥੇ ਜਾਣਾ ਪੈਂਦਾ ਹੈ। ਨੱਕ ਨੱਥ ਖਸਮ ਹੱਥ ਕਿਰਤ ਧੱਕੇ ਦੇ, ਜਹਾਂ ਦਾਣੇ ਤਹਾਂ ਖਾਣੇ ਨਾਨਕਾ ਸਚ ਏ। ਇਸ ਵਾਸਤੇ ਗੁਰਬਾਣੀ ਕਹਿੰਦੀ ਹੈ, ਤੂੰ ਕਿਰਤ ਤੇ ਕਰ, ਚਿੰਤਾ ਨਾ ਕਰ। ਕਿਉਂ? ਤੇਰਾ ਜਨਮ ਹੋਇਆ ਹੈ ਤਾਂ ਤੇਰੀ ਰੋਟੀ ਦਾ ਵੀ ਜਨਮ ਹੋਇਆ ਹੈ, ਤੇਰਾ ਜਨਮ ਹੋਇਆ ਹੈ ਤਾਂ ਤੇਰੇ ਰਿਜ਼ਕ ਦਾ ਵੀ ਜਨਮ ਹੋਇਆ ਹੈ। ਬਲਕਿ ਗੁਰਬਾਣੀ ਇੰਜ ਕਹਿੰਦੀ ਹੈ, ਤੇਰਾ ਜਨਮ ਬਾਅਦ ਦੇ ਚ ਹੋਇਆ ਹੈ, ਤੇਰੇ ਰਿਜ਼ਕ ਦਾ ਜਨਮ ਪਹਿਲੇ ਹੋਇਆ ਹੈ। ਪਹਿਲੇ ਦੇਤੇ ਰਿਜ਼ਕ ਸੰਬਾਹਾ, ਪਾਛੇ ਦੇਤੇ ਜੰਤ ਉਪਾਹਾ। ਪਹਿਲੇ ਪਰਮਾਤਮਾ ਰਿਜ਼ਕ ਬਣਾ ਦਿੰਦਾ ਹੈ, ਫਿਰ ਉਹ ਜੀਵ ਨੂੰ ਜਨਮ ਦਿੰਦਾ ਹੈ। ਇਹਦੇ ਉੱਤੇ ਉਦਾਹਰਣ ਚਾਹੀਦਾ ਹੈ, ਇਹਦੇ ਉੱਤੇ ਦਲੀਲ ਚਾਹੀਦੀ ਹੈ। ਪ੍ਰਥਮੇ ਮਾਖਨ ਪਾਛੇ ਦੂਧ, ਮੈਲੂ ਕੀਨੋ ਸਾਬਨ ਸੋਧ। ਇਹਨੂੰ ਈਰਾਨੀ ਸੂਫੀ ਸੰਤ ਸਾਦੀ ਨੇ ਬੜੇ ਆਲਮਾਨਾ ਢੰਗ ਨਾਲ ਖੋਲਿਆ, ਬੜੇ ਧਿਆਨ ਨਾਲ ਸੁਣਨਾ। ਸਾਦੀ ਕਹਿੰਦਾ ਹੈ, ਗਮੇ ਰੋਜ਼ੀ ਮਖੁਰ, ਹੋਰ ਤੂੰ ਕੋਈ ਗਮ ਕਰਨਾ ਹੈ ਤੇ ਕਰ ਲੈ, ਰੋਜ਼ੀ ਦਾ ਗਮ ਨਾ ਕਰੇ। ਗੁਰੂ ਨਾਨਕ ਦੇਵ ਜੀ ਮਹਾਰਾਜ ਐਲਾਨੀਆ ਕਹਿੰਦੇ, ਨਾ ਕਰ ਚਿੰਤ, ਚਿੰਤਾ ਹੈ ਕਰਤੇ। ਤੂੰ ਕਿਉਂ ਕਰਦਾ ਹੈ? ਤੂੰ ਉਹਦਾ ਚਿੰਤਨ ਕਰ, ਤੇਰੀ ਚਿੰਤਾ ਤੇ ਰੱਬ ਕਰਦਾ ਹੀ ਹੈ। ਸੋ ਕਰਤਾ ਚਿੰਤਾ ਕਰੇ ਜਿਨ ਉਪਾਇਆ ਜਗ। ਜਿਹਨੇ ਇਹ ਬ੍ਰਹਿਮੰਡ ਬਣਾਇਆ, ਸੰਸਾਰ ਬਣਾਇਆ, ਉਹਨੂੰ ਚਿੰਤਾ ਕਰਨ ਦੇ, ਔਰ ਉਹ ਚਿੰਤਾ ਕਰਦਾ ਹੈ। ਮਹਾਰਾਜ ਕਹਿੰਦੇ ਤੇਰੀ ਚਿੰਤਾ ਪ੍ਰਮਾਤਮਾ ਨੂੰ ਹੈ, ਤੂੰ ਉਸ ਦਾ ਚਿੰਤਨ ਕਰ। ਚਿੰਤਾ ਕਰਕੇ ਉਹ ਤੇਰੇ ਨਾਲ ਜੁੜਿਆ ਹੋਇਆ ਹੈ, ਚਿੰਤਨ ਕਰਕੇ ਤੂੰ ਉਸ ਦੇ ਨਾਲ ਜੁੜ ਜਾ। ਨਾ ਕਰ ਚਿੰਤ, ਚਿੰਤਾ ਹੈ ਕਰਤੇ, ਸੋ ਕਰਤਾ ਚਿੰਤਾ ਕਰੇ ਜਿਨ ਉਪਾਇਆ ਜਗ। ਬਦਕਿਸਮਤ ਹੈ ਉਹ ਬੰਦਾ ਜਿਹੜਾ ਕਹੇ ਰੱਬ ਤੂੰ ਇੱਕ ਪਾਸੇ ਹੋ, ਮੈਂ ਆਪਣੀ ਚਿੰਤਾ ਆਪ ਕਰਾਂਗਾ। ਧੱਕੇ ਖਾਏਗਾ, ਦੁਖੀ ਹੋਏਗਾ।
ਸ਼ੇਖ ਸਾਦੀ ਕਹਿੰਦੇ ਨੇ, ਗਮੇ ਰੋਜ਼ੀ ਮਖੁਰ, ਰਿਜ਼ਕ ਦਾ ਗਮ ਨਾ ਕਰ। ਗਮੇ ਰੋਜ਼ੀ ਮਖੁਰ ਮਜ਼ਨ ਔਰਾ ਕੇ ਦਫ਼ਤਰ ਰਾ, ਕੇ ਪੇਸ਼ੇ ਅਜ਼ ਤਿਫਲ ਏਜ਼ਦ ਕਲ ਕੁਨਦ ਪਸਤਾਨੇ ਮਾਦਰ ਰਾ। ਤੈਨੂੰ ਸਮਝ ਕਿਉਂ ਨਹੀਂ ਆ ਰਹੀ ਕਿ ਮਾਂ ਦੇ ਅਸਥਣਾਂ ਦੇ ਵਿੱਚ ਦੁੱਧ ਪਹਿਲੇ ਬਣ ਗਿਆ ਸੀ, ਤੇਰਾ ਜਨਮ ਬਾਅਦ ਦੇ ਚ ਹੋਇਆ ਸੀ। ਰਿਜ਼ਕ ਪਹਿਲੇ, ਤੇਰਾ ਜਨਮ ਬਾਅਦ ਦੇ ਚ ਹੋਇਆ। ਕਿ ਪੇਸ਼ੇ ਅਜ਼ ਤਿਫਲ ਏਜ਼ਦ, ਤਿਫਲ ਕਹਿੰਦੇ ਨੇ ਬੱਚੇ ਨੂੰ, ਕਿ ਪੇਸ਼ੇ ਅਜ਼ ਤਿਫਲ ਏਜ਼ਦ ਕਲ ਕੁਨਦ ਪਸਤਾਨੇ ਮਾਦਰ ਰਾ। ਮਾਂ ਦੇ ਅਸਥਣਾਂ ਦੇ ਵਿੱਚ ਦੁੱਧ ਪਹਿਲੇ ਬਣ ਗਿਆ, ਤੇਰਾ ਜਨਮ ਬਾਅਦ ਦੇ ਚ ਹੋਇਆ। ਤੋ ਰਿਜ਼ਕ ਤੇ ਪਹਿਲੇ, ਜਨਮ ਬਾਅਦ ਦੇ ਚ। ਐਸਾ ਕੋਈ ਜੀਵ ਨਹੀਂ ਜਿਹਦਾ ਰਿਜ਼ਕ ਮੌਜੂਦ ਨਹੀਂ। ਪਰ ਜਿੱਥੇ ਰਿਜ਼ਕ ਹੈ ਉੱਥੇ ਜਾਣਾ ਪਏਗਾ, ਔਰ ਜਿੱਥੇ ਰਿਜ਼ਕ ਹੈ ਉਹਨੂੰ ਲੱਭਣਾ ਵੀ ਪਏਗਾ, ਕਮਾਉਣਾ ਵੀ ਪਏਗਾ। ਇਹ ਵੀ ਮੈਂ ਅਰਜ਼ ਕਰ ਦਿਆਂ, ਪ੍ਰਭੂ ਨੇ ਇਸ ਤਰ੍ਹਾਂ ਦਾ ਨਿਯਮ ਬਣਾ ਦਿੱਤਾ ਹੈ, ਈਸ਼ਵਰ ਨੇ ਇਹ ਨਿਯਮ ਬਣਾ ਦਿੱਤਾ ਹੈ, ਨੱਕ ਨੱਥ ਖਸਮ ਹੱਥ ਕਿਰਤ ਧੱਕੇ ਦੇ, ਜਹਾਂ ਦਾਣੇ ਤਹਾਂ ਖਾਣੇ, ਨਾਨਕਾ ਸਚ ਇਹ।